ਸਾਲ ਉੱਨੀ ਸੌ ਤਰਾਨਵੇਂ ਦੇ ਵਿੱਚ ਦੋ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਨੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ, ਤਾਂ ਉਹਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸੱਤ ਨੌਜਵਾਨਾਂ ਨੂੰ ਮਾਰ ਮੁਕਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਜਿਹੜੇ ਪਰਿਵਾਰ ਨੇ ਲਗਾਤਾਰ ਇਹ ਪਰਿਵਾਰ ਜਿਹੜੇ ਸਹਿਮਦੇ ਨਜ਼ਰ ਆਉਂਦੇ ਨੇ। ਉਸ ਤੋਂ ਬਾਅਦ ਕਈ ਜਥੇਬੰਦੀਆਂ ਅੱਗੇ ਆਉਂਦੀਆਂ ਨੇ, ਯਾਨੀ ਕਿ ਕੇਸ ਅੱਗੇ ਵੱਧਦਾ ਹੈ। ਤਾਂ ਇਹ ਕੇਸ ਜਿਹੜਾ ਹੈਗਾ ਆ ਸੀਬੀਆਈ ਦੀ ਅਦਾਲਤ ਦੇ ਕੋਲ ਆਉਂਦਾ ਹੈ ਤੇ ਸੀਬੀਆਈ ਦੀ ਵਿਸ਼ੇਸ਼ ਅਦਾਲਤ ਦੇ ਵੱਲੋਂ ਜਿਹੜਾ ਹੈਗਾ ਸ਼ੁੱਕਰਵਾਰ ਨੂੰ ਜਿਹੜੇ ਇਹ ਪੰਜ ਮੁਲਜ਼ਮ ਹੈਗੇ ਨੇ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ, ਜਿਨ੍ਹਾਂ ਦੇ ਵਿੱਚ ਸਾਬਕਾ SSP ਭੁਪਿੰਦਰਜੀਤ ਸਿੰਘ ਸੀਗੇ, ਜਿਹੜੇ ਕਿ DSP ਦਵਿੰਦਰ ਸਿੰਘ ਅਤੇ ਇੰਸਪੈਕਟਰ ਸੂਬਾ ਸਿੰਘ ਤੇ ਨਾਲ ਗੁਲਬਰਗ ਸਿੰਘ ਜਿਹੜੇ ਏਐਸਆਈ ਸੀਗੇ ਤੇ ਨਾਲ ਰਘਵੀਰ ਸਿੰਘ ਜਿਹੜੇ ਉਹ ਵੀ ਏਐਸਆਈ ਸੀ, ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ। ਤੇ ਅੱਜ ਯਾਨੀ ਕਿ ਚਾਰ ਅਗਸਤ ਨੂੰ ਇਹ ਜਿਹੜੀ ਸਜ਼ਾ ਸੁਣਾਉਣ ਦਾ ਫੈਸਲਾ ਆਉਂਦਾ ਤੇ ਅੱਜ ਸਜ਼ਾ ਸੁਣਾ ਦਿੱਤੀ ਗਈ ਹੈ। ਜਿਹੜੇ ਇਹ ਪੰਜੇ ਮੁਲਜ਼ਮ ਸੀ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਜਿਹੜਾ ਜੁਰਮਾਨਾ ਉਹ ਵੀ ਕੀਤਾ ਗਿਆ। ਤਾਂ ਲੰਬੇ ਟਾਈਮ ਬਾਅਦ ਇਨਸਾਫ ਜਿਹੜਾ ਹੋਇਆ, ਲੰਬੇ ਟਾਈਮ ਬਾਅਦ ਇਸ ਅਦਾਲਤ ਤੋਂ ਪਰਿਵਾਰ ਨੂੰ ਨਿਆਂ ਮਿਲਿਆ। ਤਾਂ ਪਰਿਵਾਰਾਂ ਦਾ ਕੀ ਕਹਿਣਾ ਉਹ ਵੀ ਗੱਲਬਾਤ ਕਰਾਂਗੇ ਕਿ ਪਰਿਵਾਰ ਕਿਸ ਤਰ੍ਹਾਂ ਦੇ ਨਾਲ ਇਹ ਮਹਿਸੂਸ ਕਰ ਰਹੇ ਨੇ ਕਿ ਇਹ ਫੈਸਲਾ ਠੀਕ ਹੈ ਜਾਂ ਨਹੀਂ ਠੀਕ। ਅੱਗੇ ਦੀ ਗੱਲਬਾਤ ਪਰਿਵਾਰ ਦੇ ਨਾਲ ਕਰਦੇ ਹਾਂ। ਇਸ ਵੇਲੇ ਮੈਂ ਮੋਹਾਲੀ ਕੋਰਟ ਦੇ ਵਿੱਚ ਹਾਂ। ਬੇਹੱਦ ਇੱਕ ਗਮਗੀਨ ਮਾਹੌਲ ਕਹਿ ਸਕਦੇ ਹਾਂ। ਲੰਬੇ ਸਮੇਂ ਬਾਅਦ ਫੈਸਲਾ ਆਇਆ, ਜਿਹੜਾ ਉੱਨੀ ਸੌ ਤਰਾਨਵੇਂ ਦੇ ਦੋ ਫਰਜ਼ੀ ਮੁਕਾਬਲੇ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜਾ ਹੰਸਾਵਾਲਾ ਪਿੰਡ ਦਾ ਇੱਕ ਨੌਜਵਾਨ ਸੀ ਜਿਸ ਦਾ ਨਾਮ ਸਰਬਜੀਤ ਸਿੰਘ ਸੀ। ਸਰਬਜੀਤ ਸਿੰਘ ਖੇਤੀਬਾੜੀ ਕਰਦਾ ਸੀ ਤੇ ਉਸ ਨੂੰ ਉਸ ਫਰਜ਼ੀ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਮੁਕਾ ਦਿੱਤਾ ਗਿਆ। ਹਾਲਾਂਕਿ ਅੱਜ ਫੈਸਲਾ ਆਉਂਦਾ ਹੈ ਕਿ ਜਿਹੜੇ ਉਹ ਪੰਜ ਮੁਲਜ਼ਮ ਸੀ ਉਹਨਾਂ ਨੂੰ ਦੋਸ਼ੀ ਕਰਾਰ ਸ਼ੁੱਕਰਵਾਰ ਨੂੰ ਦਿੱਤਾ ਗਿਆ ਸੀ ਤੇ ਅੱਜ ਜਿਹੜੀ ਸਜ਼ਾ ਹੈਗੀ ਆ ਉਹ ਉਮਰ ਕੈਦ ਦੀ ਸੁਣਾ ਦਿੱਤੀ ਗਈ ਆ, ਭਾਰੀ ਜੁਰਮਾਨਾ ਵੀ ਕੀਤਾ ਗਿਆ। ਤਾਂ ਸਾਡੇ ਨਾਲ ਸਰਬਜੀਤ ਸਿੰਘ ਦੀ ਧਰਮ ਪਤਨੀ ਰਣਜੀਤ ਕੌਰ ਸਾਡੇ ਨਾਲ ਹੈਗੇ ਨੇ। ਤਸਵੀਰ ਹੱਥ ਦੇ ਵਿੱਚ ਹੈ, ਸਿਰਫ ਤਸਵੀਰਾਂ ਬਚੀਆਂ ਨੇ। ਅੱਜ ਜੋ ਫੈਸਲਾ ਆਇਆ ਹੈ ਉਸ ਫੈਸਲੇ ਨੂੰ ਲੈ ਕੇ ਕੀ ਕਹੋਗੇ?
ਫੈਸਲਾ ਤੇ ਸਰ ਚਲੋ ਜੋ ਕਾਨੂੰਨ ਨੇ ਕੀਤਾ, ਸੀਬੀਆਈ ਕੋਰਟ ਨੇ ਵਧੀਆ ਕੀਤਾ ਵਾ, ਪਰ ਅਸੀਂ ਕਹਿੰਦੇ ਹਾਂ ਕਿ ਇਹਨੂੰ ਵੀ ਤਾਂ ਜੋ ਵੀ ਹੋ ਸਕਦਾ ਸੀ ਉਹ ਵੀ ਕਰਦੇ। ਉਮਰ ਕੈਦ ਵੀ ਜਿਹੜੀ ਇਹਨਾਂ ਵਾਸਤੇ ਥੋੜ੍ਹੀ ਆ, ਜਿਨ੍ਹਾਂ ਨੇ ਐਡੇ ਐਡੇ ਮਾਵਾਂ ਦੇ ਪੁੱਤ ਜਿਹੜੇ ਸੀ, ਬੱਚੇ ਨਿੱਕੇ ਨਿੱਕੇ ਬੱਚੇ ਰੁਲਦੇ, ਇਹਨਾਂ ਨੇ ਕੁੱਤਿਆਂ ਵਾਂਗੂ ਮਾਰ ਕੇ ਤੇ ਆਪੇ ਹੀ ਇਹਨਾਂ ਨੇ ਬੰਨ੍ਹ ਬੰਨ੍ਹ ਸੰਸਕਾਰ ਕਰਤੇ। ਕਿਸੇ ਨੂੰ ਹੀ ਨਹੀਂ ਪਤਾ, ਨਾ ਉਹਨਾਂ ਦਾ ਕੋਈ ਸਾਨੂੰ ਕੋਈ ਲੀੜਾ, ਨਾ ਸਾਨੂੰ ਕੋਈ ਨਿਸ਼ਾਨੀ। ਜਿਹੜੇ ਉਹਨਾਂ ਦੇ ਕੱਪੜੇ ਪਾਉਂਦੇ ਰਹੇ ਅਸੀਂ ਹੁਣ ਤੱਕ ਵੀ ਸਾਂਭ ਕੇ ਰੱਖੇ ਆ।
ਡੈੱਡ ਬੋਡੀ ਤੱਕ ਨਹੀਂ ਮਿਲੀ ਹੂੰ ਤੇ ਜਦੋਂ ਉਹਨਾਂ ਨੂੰ ਘਰ ਦੇ ਵਿੱਚੋਂ ਲੈ ਕੇ ਜਾਇਆ ਜਾਂਦਾ, ਜਿਸ ਦਿਨ ਗ੍ਰਿਫਤਾਰ ਕੀਤਾ ਜਾਂਦਾ, ਉਹ ਕੀ ਮਾਹੌਲ ਸੀ ਉਸ ਦਿਨ ਘਰ ਦੇ ਵਿੱਚ?
ਨਾ ਕੁਛ ਨਹੀਂ ਸਾਨੂੰ ਮਿਲਿਆ ਜੀ, ਸਾਨੂੰ ਕੋਈ ਨਹੀਂ। ਮਾਹੌਲ ਤੇ ਸਰ ਇਹ ਵੀ ਤੜਕੇ ਦਾ ਟਾਈਮ ਸੀ, ਇੱਦਾਂ ਹਨੇਰ ਨੂਰ ਬਹੁਤ ਚੜ੍ਹਿਆ ਸੀ, ਕੋਠੇ ਤੇ ਸੁੱਤੇ ਸੀ ਤੇ ਥੱਲੇ ਉਤਰ ਕੇ ਆਏ ਅਜੇ, ਤੇ ਸਾਨੂੰ ਉਦੋਂ ਪਤਾ ਲੱਗਾ ਜਦੋਂ ਮੰਜੇ ਦੇ ਦੁਆਲੇ ਆਣ ਕੇ ਘੇਰਾ ਪਾ ਲਿਆ ਵਾ।
ਜੀ ਜੀ
ਉਹਦੀ ਪੱਗ ਜਿਹੜੀ ਪਰਨਾ ਬੱਧਾ ਉਹਦੇ ਨਾਲ ਹੀ ਬਾਹਾਂ ਬੰਨ੍ਹ ਲਈਆਂ ਵਾ, ਤੇ ਅਸੀਂ ਮਗਰ ਚੌਂਕ ਆ ਉੱਥੋਂ ਤੱਕ ਗੁਰਦੁਆਰੇ ਤੱਕ ਮਗਰ ਗਈਆਂ, ਸੱਸ ਮੇਰੀ, ਮੈਂ, ਨਿਆਣੇ ਸਾਡੇ ਛੋਟੇ ਛੋਟੇ ਬੱਚੇ ਸੀ, ਡੇਢ ਸਾਲ ਦਾ ਸੀ ਬੇਟਾ, ਬੇਟੀ ਤਿੰਨ ਸਾਲ ਦੀ ਸੀ, ਤੇ ਉਹਨਾਂ ਸਾਨੂੰ ਉੱਥੋਂ ਹੀ ਧੱਕੇ ਧੁੱਕੇ ਮਾਰ ਕੇ ਤੇ ਪਿਛਾਂਹ ਦਬਕੇ ਮਾਰ ਕੇ ਮੋੜਤਾ।
ਜੀ ਜੀ ਜੀ
ਅਸੀਂ ਕੀ ਕਰ ਦੇਣਾ, ਮੋੜ ਹੀ ਆਉਣਾ ਸੀ।
ਹੂੰ
ਫਿਰ ਇਹ ਲੈ ਗਏ ਆ ਫੜ ਕੇ, ਇੱਥੇ ਵੈਰੋਵਾਲ ਹੀ ਲੈ ਗਏ ਆ।
ਜੀ
ਰਸਤੇ ਦੇ ਵਿੱਚ ਉਹਦਾ ਭਰਾ ਸੀ ਛੋਟਾ ਸਰਬਜੀਤ ਦਾ ਹੀ, ਇੱਕ ਹੋਰ ਨਾਲ ਪ੍ਰਤਾਪ ਸਿੰਘ ਸੀ, ਤੇ ਉਹ ਸ਼ਰਾਬ ਸ਼ਰੂਬ ਕੱਢ ਕੇ ਤੇ ਤੜਕੇ ਸ਼ਰਾਬ ਹੱਥ 'ਚ ਹੀ ਤੁਰੇ ਆਉਂਦੇ ਸੀ।
ਜੀ ਜੀ ਜੀ
ਉਹਨਾਂ ਨੂੰ ਵੀ ਰਸਤੇ ਦੇ ਵਿੱਚ ਇਹਨਾਂ ਫੜ ਲਿਆ ਵਾ। ਇਹਨਾਂ ਨੂੰ ਥਾਣੇ ਜਾ ਕੇ ਪਤਾ ਲੱਗਾ ਵਾ ਵੀ ਇਹ ਸਕੇ ਭਰਾ ਵਾ।
ਜੀ
ਪਹਿਲਾਂ ਨਹੀਂ ਪਤਾ ਵੀ ਸਰਬਜੀਤ ਤੇ ਸਤਪਾਲ ਜਿਹੜੇ ਇੱਕੋ ਹੀ ਆ।
ਜੀ
ਤੇ ਜਿਹੜਾ ਉਹ ਪ੍ਰਤਾਪ ਸਿੰਘ ਸੀ, ਉਹਨੂੰ ਤੇ ਮੁੜ ਕੇ ਇਹਨਾਂ ਨੇ ਤੀਜੇ ਕੁ ਦਿਨ ਪੈਸੇ ਪੂਸੇ ਲੈ ਕੇ ਸੂਬਾ ਸਿੰਘ ਨੇ ਛੱਡ ਦਿੱਤਾ। ਸੂਬਾ ਸਿੰਘ ਤੇ ਕਹਿਣ ਨੂੰ ਜੀ ਨਹੀਂ ਕਰਦਾ, ਬੁੱਚੜੀ ਆ।
ਜੀ।
ਤੇ ਜਿਹੜਾ ਸਤਪਾਲ ਆ, ਇਹਦਾ ਤੀਹ ਹਜ਼ਾਰ ਰੁਪਇਆ ਲੈ ਕੇ ਤੇ ਪੰਦਰਾਂ ਦਿਨਾਂ ਬਾਅਦ ਚ ਛੱਡਿਆ।
ਜਿਹੜਾ ਇੰਸਪੈਕਟਰ ਸੂਬਾ ਸਿੰਘ ਸੀ, ਉਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਸੀ।
ਹਾਂਜੀ, ਉਸੇ ਵੱਲੋਂ ਹੀ ਕੀਤਾ ਸੀ, ਨਾਲ ਮੁਲਾਜ਼ਮ ਹੀ ਉਹਦੇ ਦੂਜੇ, ਉਸੇ ਨੇ ਕੀਤਾ ਘਰੋਂ ਆਣ ਕੇ ਲੈ ਕੇ ਗਿਆ।
ਜਦੋਂ ਤੁਹਾਨੂੰ ਉਹ ਕਹਿੰਦੇ ਨੇ ਘਰੇ ਆ ਕੇ ਗ੍ਰਿਫਤਾਰ ਕਰਨਾ ਸਰਬਜੀਤ, ਕਾਰਨ ਦੱਸਿਆ ਕਿ ਕੋਈ ਇਸ ਕਾਰਨ?
ਨਹੀਂ, ਕੋਈ ਕਾਰਨ ਨਹੀਂ ਉਦੋਂ ਜੀ ਸਰ, ਕੋਈ ਕਾਰਨ ਨਹੀਂ ਕਿਸੇ ਨੂੰ ਦੱਸਦੇ, ਆਪਣੇ ਕੋਲ ਪੁੱਛਿਆ ਵੀ ਨਹੀਂ ਜਾਂਦਾ ਵੀ ਕਾਹਦਾ ਕਰਕੇ।
ਜੀ
ਹੁਣ ਕਿਉਂਕਿ ਹੁਣ ਥੋੜ੍ਹਾ ਜਿਹਾ ਹੋ ਗਿਆ ਵਾ, ਮੀਡੀਆ ਦੇ ਉੱਤੇ ਆਪਾਂ ਖੁੱਲ੍ਹ ਕੇ ਗੱਲ ਕਰਦੇ ਹਾਂ। ਉਦੋਂ ਤੇ ਆਪਾਂ ਨੂੰ ਕੂਣ ਨਹੀਂ ਦਿੰਦੇ, ਥਾਣੇ ਦਾ ਬੂਹਾ ਨਹੀਂ ਗਾਂਹ ਲੰਘਣ ਦਿੰਦੇ। ਚਾਹ ਵਾਲੀ ਕੰਟੀਨ ਤੇ ਜਾ ਕੇ ਬਹਿੰਦੇ ਹਾਂ ਵੀ ਅਸੀਂ ਚਾਹ ਹੀ ਘੱਲੀਏ ਅੰਦਰ, ਸਾਡੀ ਉਹ ਵੀ ਨਹੀਂ ਜਾਂਦੀ।
ਜੀ ਜੀ
ਅਸੀਂ ਲੀੜੇ ਲੈ ਕੇ ਬਹਾਨੇ ਨਾਲ ਬੱਚਿਆਂ ਨੂੰ ਆਖਦੇ ਸਾਡੇ ਨਿਆਣਿਆਂ ਨੂੰ ਮਿਲਾ ਦਿਓ, ਨਿੱਕੇ ਨਿੱਕੇ ਨਿਆਣੇ ਗਰਮੀਆਂ 'ਚ ਮੋਢੇ ਲਾ ਕੇ ਲੈ ਕੇ ਜਾਂਦੇ ਹਾਂ ਵੀ ਸਾਨੂੰ ਮਿਲਾ ਦਿਓ, ਤੇ ਕੋਈ ਨਹੀਂ ਸਾਨੂੰ ਮਿਲਾਇਆ ਹੀ ਨਹੀਂ।
ਹੂੰ।
ਜਿਉਂ ਜੀ ਘਰੋਂ ਲੈ ਕੇ ਚੱਲ ਗਏ, ਸਾਨੂੰ ਦਰਸ਼ਨ ਹੀ ਨਹੀਂ ਕਰ ਨਹੀਂ ਦੇਖਿਆ।
ਉਸ ਤੋਂ ਬਾਅਦ ਨਹੀਂ ਦੇਖਿਆ ਤੁਸੀਂ?
ਉਨੱਤੀਆਂ ਦਿਨਾਂ ਬਾਅਦ ਵਿੱਚ, ਪਹਿਲਾਂ ਬਾਰਾਂ ਤਰੀਕ ਨੂੰ ਆਂਦੇ ਸੀ ਮਾਰਤਾ, ਉਦੋਂ ਸਾਡੇ ਚੀਓ ਵੱਟ ਪੈ ਗਿਆ, ਜੋ ਮੁਲਕ ਰਿਸ਼ਤੇਦਾਰ ਸਭ ਘਰਾਂ 'ਚ ਆਣ ਕੇ ਇੱਦਾਂ ਜੋ ਮਾਹੌਲ ਘਰ ਦਾ ਹੁੰਦਾ ਸਰ।
ਜੀ। ਹੂੰ।
ਤੇ ਮੁੜ ਕੇ ਫੇਰ ਹੈਗਾ ਹੈਗਾ ਰੌਲਾ ਪੈ ਗਿਆ, ਫੇਰ ਵਾਹਿਗੁਰੂ ਵਾਹਿਗੁਰੂ ਹੋਣ ਡਿਆ ਵੀ। ਫੇਰ ਸਤਾਈ ਤਰੀਕ ਨੂੰ, ਅਠਾਈ ਨੂੰ ਫੇਰ ਇਹੋ ਕੁਛ ਹੀ। ਫੇਰ ਤੇ ਲਾਸ਼ ਦੀ ਸਿਆਣ ਹੋ ਗਈ ਸੀ ਸਾਡੀ ਦੀ, ਕਿ ਮੇਰੇ ਦਿਓਰ ਨੇ ਤੇ ਉਹਦਾ ਨਨਾਣ ਭਈਆ ਸਾਡਾ, ਇਹਨਾਂ ਲਾਸ਼ ਵੇਖ ਲਈ ਸੀ, ਇਹਨਾਂ ਪਿੱਛਾ ਕੀਤਾ ਸੀ ਮਗਰ ਗੱਡੀ ਦਾ, ਕਿਉਂਕਿ ਥਾਣੇ 'ਚੋਂ ਪਤਾ ਲੱਗਾ ਸੀ ਵੀ ਬਾਹਰੋਂ ਵੀ ਤੇ ਦੋ ਬੰਦੇ ਮਾਰੇ ਆ, ਤੇ ਥਾਣੇ 'ਚੋਂ ਬਾਹਰੋਂ ਤਿੰਨਾਂ ਦਾ ਲੱਗਾ ਸੀ ਤੇ ਥਾਣੇ 'ਚੋਂ ਸੀ ਵੀ ਦੋ ਬੰਦੇ ਆ।
ਅੱਛਾ। ਹੂੰ। ਜੀ।
ਫਿਰ ਉਹਨੂੰ ਦਿਓਰ ਮੇਰੇ ਨੂੰ ਸ਼ੱਕ ਹੋ ਗਿਆ, ਉਹਨੇ ਗੱਡੀ ਦਾ ਪਿੱਛਾ ਕੀਤਾ।
ਅੱਛਾ। ਹੂੰ।
ਫਿਰ ਤਰਨ ਤਾਰਨ ਜਿੱਥੇ ਪੋਸਟ ਮਾਸਟਰ ਹੋਇਆ, ਇਹਨਾਂ ਉੱਥੇ ਵੇਖ ਲਿਆ।
ਜੀ।
ਫਿਰ ਇਹਨਾਂ ਪਿੱਛਾ ਕੀਤਾ ਵੀ ਇਹ ਖਰਿਆ ਲਾਸ਼ਾਂ ਸੁੱਟਣਗੇ ਕਿਤੇ।
ਅੱਛਾ।
ਫਿਰ ਇਹ ਸ਼ਮਸ਼ਾਨ ਘਾਟ ਤਰਨ ਤਾਰਨ 'ਚ ਲੈ ਗਏ, ਉੱਥੇ ਜਾ ਕੇ ਇਹਨਾਂ ਤਿੰਨਾਂ ਦਾ ਇਕੱਠਾ ਸੰਸਕਾਰ ਕਰਤਾ ਲਾਸ਼ਾਂ ਦਾ, ਕਿਉਂਕਿ ਉਹ ਬੰਦਿਆਂ ਨੂੰ ਨਾਲ ਦਿਆਂ ਤੇ ਅਸੀਂ ਜਾਣਦੇ ਨਹੀਂ ਹਾਂ, ਨਾ ਸਰਬਜੀਤ ਜਾਣਦਾ ਸੀ, ਨਾ ਅਸੀਂ ਜਾਣਦੇ ਹਾਂ।
ਉੱਥੇ ਸੰਸਕਾਰ। ਜੀ ਜੀ।
ਤੇ ਫਿਰ ਉਹਨਾਂ ਨੂੰ ਨਨਾਣ ਲਈ ਸਾਡੇ ਨੇ ਪੁਲਿਸ ਨੇ ਫੜ ਲਿਆ ਸੀ। ਫਿਰ ਉਹਨੂੰ ਅਗਲੇ ਦਿਨ ਛੱਡਿਆ ਤੇ ਫਿਰ ਉਹਨੇ ਸਾਨੂੰ ਆਣ ਕੇ ਦੱਸਿਆ ਵੀ ਸ਼ੱਬੇ ਨੂੰ ਮਾਰਤਾ ਵਾ।
ਹੂੰ। ਇੱਕ ਇਹ ਦੱਸਿਓ ਵੀ ਜਦੋਂ ਇਸ ਤਰੀਕੇ ਨਾਲ ਸਭ ਕੁਝ ਵਾਪਰ ਰਿਹਾ ਸੀ, ਉਦੋਂ ਤੁਸੀਂ ਕਿਸੇ ਉੱਚ ਅਧਿਕਾਰੀਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ? ਕੋਈ ਗੱਲਬਾਤ ਹੋਈ? ਉਦੋਂ ਅਧਿਕਾਰੀਆਂ ਦਾ ਕੀ ਰਿਸਪੌਂਸ ਰਹਿੰਦਾ ਸੀ ਤੁਹਾਨੂੰ?
ਇਹ ਕੀ ਮਤਲਬ ਜੀ?
ਮੰਨ ਲਓ ਮੇਰਾ ਕਹਿਣ ਦਾ ਭਾਵ ਹੈ ਜਿਹੜੇ ਵੱਡੇ ਪੁਲਿਸ ਅਫਸਰ ਸੀਗੇ, ਉਹਨਾਂ ਤੱਕ ਪਹੁੰਚ ਕੀਤੀ ਕਿ?
ਨਹੀਂ, ਉਹਨਾਂ ਤੱਕ ਪਹੁੰਚ ਸਰ ਹੁੰਦੀ ਨਹੀਂ, ਪਹੁੰਚ ਨਹੀਂ ਆਪਣੀ ਕਿਤੇ ਵੀ ਹੋ ਸਕਦੀ, ਕਿਉਂਕਿ ਮਤਲਬ ਐਸ ਐਚ ਓ ਖੜ ਕੇ ਤੇ ਆਪਣਾ ਬੰਦੇ ਨੂੰ ਉਹਨੂੰ ਉਹਨੇ ਨੀਤ ਪਹਿਲਾਂ ਧਾਰੀ ਹੁੰਦੀ ਵੀ ਅਸੀਂ ਮੁਕਾਬਲਾ ਬਣਾ ਕੇ ਮਾਰਨਾ ਵਾ।
ਜੀ
ਇਹ ਇੱਕ ਘਰ ਨਾਲ ਥੋੜ੍ਹੀ ਹੋਈ ਆ ਸਰ, ਮਤਲਬ ਰੋਜ਼ ਦੀਆਂ ਰੋਜ਼ ਤੇ ਸੁ- ਪਤਾ ਲੱਗਦਾ ਸੀ ਵੀ ਅੱਜ ਇੱਥੇ ਮਾਰਤੇ ਮੁਕਾਬਲਾ ਬਣ ਗਿਆ ਤੇ ਅੱਜ ਇੱਥੇ ਬਣ ਗਏ।
ਜੀ। ਹੂੰ।
ਤੇ ਉਹ ਮੁਕਾਬਲਾ ਅਸੀਂ ਕਹਿੰਦੇ ਨਾ ਮੁਕਾਬਲਾ ਖਰਿਆ ਕਿਹੜੀ ਚੀਜ਼ ਹੋਊ ਵੀ ਜਿਹੜਾ ਖਰਿਆ ਬੰਦੇ ਕਿਤੇ ਰਸਤੇ 'ਚੋਂ ਫੜਦੇ ਜਾਂ ਕਿੱਦਾਂ।
ਜੀ
ਇਹ ਤੇ ਸਾਨੂੰ ਜਦੋਂ ਸਾਡੇ ਨਾਲ ਹੋਈ ਆ ਵੀ ਘਰੋਂ ਚੁੱਕ ਕੇ ਮੁਕਾਬਲਾ, ਉਨੱਤੀ ਦਿਨ ਬਾਅਦ ਚ ਥਾਣੇ 'ਚ ਟੌਰਚਰ ਕਰ ਕਰਕੇ ਤੇ ਫੇਰ ਮੁਕਾਬਲਾ ਬਣਾਤਾ।
ਤੇ ਸਾਨੂੰ ਫੇਰ ਮੁਕਾਬਲੇ ਦਾ ਪਤਾ ਲੱਗਿਆ, ਸਾਨੂੰ ਪਤਾ ਹੀ ਨਹੀਂ ਮੁਕਾਬਲਾ ਸੀ। ਉਹਨੇ ਕਿਹਦਾ ਰਾਹ ਦੇ ਵਿੱਚ ਕੋਈ ਕੁਛ ਕਰਦਾ ਹੋਊਗਾ ਤੇ ਤਾਂ ਮੁਕਾਬਲੇ ਬਣਦੇ ਜਾਂਦੇ ਆ।
ਸਰਬਜੀਤ ਸਿੰਘ ਤਾਂ ਖੇਤੀ ਕਰਦਾ ਸੀ।
ਹਾਂ, ਨਹੀਂ, ਉਹ ਤੇ ਖੇਤੀ ਕਰਦਾ ਸੀ, ਘਰੋਂ ਚੁੱਕ ਕੇ ਖੜਿਆ ਨੂੰ, ਕੋਈ ਨਾ ਕੋਈ ਉਹਦਾ ਟੱਚ ਨਹੀਂ ਸੀ, ਕੋਈ ਲੈਣਾ ਦੇਣਾ ਨਹੀਂ ਸੀ ਉਹਦਾ।
ਹੂੰ
ਮੇਰਾ ਤੇ ਪੇਕਾ ਪਰਿਵਾਰ ਵੀ ਸਾਰਾ ਅੱਤਵਾਦੀਆਂ ਨੇ ਮਾਰ ਦਿੱਤਾ ਸੀ, ਪਿੱਛੇ ਬਹਿਲਾ ਪਿੰਡ ਸੀ, ਬਹਿਲਾ ਪਿੰਡ ਜੀ, ਤਰਨ ਤਾਰਨ ਦੇ ਕੋਲ।
ਤੁਹਾਡਾ ਪੇਕਾ ਪਿੰਡ ਕਿਹੜਾ ਸੀ? ਜੀ, ਉਹਨਾਂ ਨੂੰ ਕਿਉਂ ਮਾਰਤਾ?
ਉਹਨਾਂ ਨੂੰ ਵੀ ਇਹਨਾਂ ਨੇ ਅੱਤਵਾਦੀਆਂ ਨੇ ਮਾਰਤਾ ਸੀ, ਆਂਦੇ ਸੀ ਅੱਤਵਾਦੀ ਆ, ਅੱਤਵਾਦੀਆਂ ਨੇ ਮਾਰਤਾ ਸੀ ਜੀ।
ਅੱਛਾ
ਕੋਈ ਨਹੀਂ ਪਤਾ, ਉਦੋਂ ਵੀ ਨਹੀਂ ਪਤਾ ਵੀ ਕਿਹੜੀ ਗੱਲੋਂ। ਮਤਲਬ ਸਤਾਸੀ 'ਚ ਮੇਰਾ ਵਿਆਹ ਆਇਆ ਵਾ, ਅਠਾਸੀ 'ਚ ਮੇਰੇ ਪੇਕੇ ਸਾਰੇ ਮਾਰਤੇ ਪੰਜ ਜੀ।
ਜੀ।
ਉਨਾਨਵੇਂ ਦੇ ਵਿੱਚ ਮੇਰੇ ਸਹੁਰਿਆ ਜਿਹੜਾ ਸੀ ਉਹ ਕਿਤੇ ਗਿਆ ਸੀ ਰਿਸ਼ਤੇਦਾਰਾਂ ਦੇ, ਉੱਥੋਂ ਚੁੱਕ ਕੇ ਲੈ ਗਏ ਤੇ ਉੱਥੋਂ ਮਾਰਤਾ, ਤੇ ਗਾੜੀ ਤਰਾਨਵੇਂ ਦੇ ਵਿੱਚ ਇਹਨਾਂ ਦੀ ਡੈਥ ਹੋ ਜਾਂਦੀ।
ਹੂੰ ਤੁਹਾਡੇ ਬੱਚੇ ਉਦੋਂ ਕਿੰਨੇ ਕਿੰਨੇ ਕੁ ਵੱਡੇ ਸੀ ਜਿਵੇਂ ਬਾਈ?
ਬੱਚਾ ਜੀ ਆਹ ਵੇਖੋ ਹੁਣ ਨਾਲ ਆ, ਉਦੋਂ ਬੱਚਾ ਮੇਰਾ ਸਾਰਾ ਇਹ ਡੇਢ ਸਾਲ ਦਾ ਸੀ, ਬੇਟੀ ਮੇਰੀ ਤਿੰਨ ਸਾਲ ਦੀ।
ਜੀ ਜੀ।
ਬੱਚੇ ਛੋਟੇ ਸੀ, ਬਹੁਤੇ ਵਕਤਾਂ ਦੇ ਨਾਲ ਇੱਥੋਂ ਤੱਕ ਪਾਲੇ ਆ, ਕੀਤੇ ਜੋ ਵੀ ਆ।
ਹੂੰ ਫਿਰ ਤਾਂ ਆਰਥਿਕ ਤੌਰ ਤੇ ਵੀ ਬੰਦਾ ਟੁੱਟ ਜਾਂਦਾ ਜਦੋਂ ਇਸ ਤਰੀਕੇ ਦੇ ਨਾਲ।
ਟੁੱਟ ਗਏ ਹੁਣ ਤੇ ਅਸੀਂ ਹਾਰ ਕੇ ਬਹਿ ਗਏ ਹਾਂ ਠਾਂ, ਜਿੱਦਾਂ ਅੰਦਰ ਜ਼ਮੀਰ ਸਾਡਾ ਮਰ ਗਿਆ ਸੀ ਵੀ ਨਹੀਂ ਹੁਣ ਕੁਛ ਵੀ ਬਣਨਾ।
ਹੂੰ
ਤੇ ਅਸੀਂ ਤੇ ਨਾ ਪਾਠ ਕਰਾਇਆ ਕੁਛ, ਅਸੀਂ ਅਸੀਂ ਹੁਣ ਤੱਕ ਵੀ ਨਹੀਂ ਕਰਾਇਆ, ਕਿਉਂਕਿ ਸਾਡੀ ਮਨ ਨੂੰ ਅੱਜ ਸਾਡੇ ਮਨ ਨੂੰ ਸ਼ਾਂਤੀ, ਹੁਣ ਅਸੀਂ ਕਰਾਵਾਂਗੇ।
ਅੱਛਾ ਅੱਛਾ।
ਅੱਜ ਸੀਬੀਆਈ ਕੋਰਟ ਨੇ ਸਾਡਾ ਚਲੋ ਹੱਕ 'ਚ ਫੈਸਲਾ ਕੀਤਾ ਵਾ, ਪਰ ਇਹ ਤੋਂ ਵੀ ਤਾਂ ਚਾਹੀਦਾ ਸੀ।
ਤੁਹਾਨੂੰ ਲੱਗਦਾ ਕਿ ਹੁਣ ਭੋਗ ਆ ਜਿਹੜਾ ਹੁਣ ਪਾਓਗੇ ਇੰਨੇ ਸਾਲਾਂ ਬਾਅਦ?
ਹੁਣ ਪਾ ਹਾਂਜੀ, ਹੁਣ ਪਾਵਾਂਗੇ ਜੀ।
ਤੁਹਾਨੂੰ ਇਹ ਫੈਸਲੇ ਤੋਂ ਉਮੀਦ ਸੀ ਕਿ ਇਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਸਜ਼ਾ ਜ਼ਰੂਰ ਹੋਵੇਗੀ?
ਸਾਰੇ ਪਹਿਲਾਂ ਤੇ ਉਮੀਦ ਕੋਈ ਨਹੀਂ ਸੀ, ਤੇ ਚਲੋ ਗਵਾਹੀਆਂ ਗਵਾਹੀਆਂ ਜੋ ਵੀ ਸਾਡੀਆਂ ਹੋਈਆਂ, ਤੇ ਅਸੀਂ ਆਨੇ ਹਾਂ ਕਿਉਂਕਿ ਕਾਨੂੰਨ ਦਾ ਪਤਾ ਨਹੀਂ ਵੀ ਕਾਨੂੰਨ ਕਿਹੜੇ ਬੰਨੇ ਜਾਣਾ, ਕੀ ਹੋਣਾ ਵਾ। ਉਹ ਵੀ ਬੜੇ ਜਿਹੜੇ ਅਫਸਰ ਆ, ਇੱਕ SSP ਆ, ਡਿਪਟੀ ਆ, ਜਾਂ ਉਹ ਐਸਐਚਓ ਆ, ਕਿ ਤੁਹਾਨੂੰ ਪਤਾ ਉਹਨਾਂ ਦੇ ਅਹੁਦੇ ਜਿੱਦਾਂ ਦੇ ਆ ਹਨਾ, ਤੇ ਸਰਕਾਰੀ ਉਹ ਵੀ ਬੰਦੇ ਮੁਲਾਜ਼ਮ ਸਰਕਾਰੀ ਆ।
ਹੂੰ ਹੂੰ
ਤੇ ਪਰ ਜਦੋਂ ਆ ਪਰਸੋਂ ਤੇ ਅਸੀਂ ਬਿਮਾਰ ਹੀ ਪੈ ਰਹੇ ਵੀ ਦੋਸ਼ੀ ਕਰਾਰ ਮੁੜ ਕੇ ਸੁਣਿਆ, ਫੇਰ ਹੌਸਲਾ ਆਇਆ। ਅਸੀਂ ਅੱਗੇ ਜਿੱਦਣ ਉਹ ਸ਼ੁੱਕਰਵਾਰ ਫੈਸਲਾ ਦਿੱਤਾ, ਮੈਂ ਤੇ ਆਈ ਨਹੀਂ ਹਾਂ। ਮੈਂ ਕਿਹਾ ਕਿ ਜੇ ਬਰੀ ਹੋ ਗਏ ਤੇ ਅਸੀਂ ਘਰ ਕਿੱਦਾਂ ਆਉਣਾ ਵਾਪਸ।
ਅੱਛਾ। ਹੂੰ
ਤੇ ਫੇਰ ਉਦਣ ਦੋਸ਼ੀ ਕਰਾਰ ਸੁਣਿਆ, ਫੇਰ ਖਬਰਾਂ ਸੁਣੀਆਂ ਸਾਡੀਆਂ, ਫਿਰ ਅਸੀਂ ਅੱਜ ਸਾਰੇ ਇੱਥੇ ਪਹੁੰਚੇ।
ਜਦੋਂ ਅਦਾਲਤ ਦੇ ਵੱਲੋਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਜਿਹੜੇ ਵੀ ਦੋ ਇੱਥੇ ਮੁਲਜ਼ਮ ਆਏ ਸੀਗੇ, ਉਹਨਾਂ ਦੇ ਕੋਈ ਚਿਹਰੇ ਤੇ ਸੀ ਕਿ ਐਡੀ ਵੱਡਾ ਗੁਨਾਹ ਕੀਤਾ ਹੈਗਾ ਕਿ?
ਹਾਂਜੀ, ਨਹੀਂ, ਉਹਨਾਂ ਦੇ ਚਿਹਰਿਆਂ ਦੇ ਉੱਤੇ ਹੈਗਾ ਕੁਛ ਨਹੀਂ, ਨਾ ਨਾ ਉਹਨਾਂ ਦੇ ਚਿਹਰਿਆਂ ਤੇ ਕੋਈ ਸ਼ਿਕਵਾ ਨਹੀਂ ਹੈਗਾ।
ਜੀ। ਅੱਛਾ।
ਸਾਡਾ ਜਿਹੜਾ ਅੰਦਰ ਹੀ ਅਸੀਂ ਵੇਰੇ ਉਹਨਾਂ ਦੇ ਮੂੰਹ ਵੱਲ ਵੀ ਇਹ ਸ਼ਾਇਦ ਟੁੱਟ ਜਾਣਗੇ, ਪਰ ਨਹੀਂ, ਉਹਨਾਂ ਨੂੰ ਕੋਈ ਨਹੀਂ, ਕਿਉਂਕਿ ਉਹਨਾਂ ਨੇ ਤੇ ਪਤਾ ਨਹੀਂ ਕਿੰਨਾ ਕੁ ਮੁਲਕ ਮਾਰਿਆ, ਉਹਨਾਂ ਨੂੰ ਕੀ ਸ਼ਿਕਵੇ ਹੋਣੇ।
ਹੂੰ
ਉਹਨਾਂ ਦੇ ਆਪਣੇ ਬੱਚੇ ਮਰਨ ਤੇ ਫੇਰ ਸ਼ਿਕਵੇ ਉਹਨਾਂ ਨੂੰ ਹੋ ਸਕਦੇ ਆ।
ਅੱਜ ਇਨਸਾਫ ਮਿਲਿਆ, ਇਹ ਤੋਂ ਸੰਤੁਸ਼ਟ ਹੋ?
ਇਨਸਾਫ ਮਿਲਿਆ ਵਾ। ਹਾਂਜੀ ਹਾਂਜੀ, ਅੱਜ ਅਸੀਂ ਕਹਿੰਦੇ ਵੀ ਪਰਮਾਤਮਾ ਹੈਗਾ ਵਾ।
ਤੁਹਾਡੇ ਪਰਿਵਾਰ ਦਾ ਕਿਹੜਾ ਮੈਂਬਰ ਸੀ?
ਸਿੰਦਾ ਸਿੰਘ ਭਰਾ ਸੀ ਮੇਰਾ ਵੱਡਾ ਤੇ ਮੈਂ ਛੋਟਾ ਉਹਨਾਂ ਤੋਂ।
ਜੀ ਜੀ।
ਉਹਨਾਂ ਇਹ ਜੋਗਿੰਦਰ ਸਿੰਘ ਠੇਕੇਦਾਰ ਦੇ ਗਨਮੈਨ ਸੀ, ਉਹਦੇ ਘਰੋਂ ਚੁੱਕ ਕੇ ਲੈ ਗਏ, ਕੁੱਟ ਮਾਰ ਕਰਕੇ ਫੇਰ ਲੈ ਆਏ।
ਜੀ ਜੀ ਜੀ
ਦਹੀਂ ਪੰਦਰੀ ਨੇ ਝੂਠਾ ਮੁਕਾਬਲਾ ਬਣਾ ਕੇ ਨਾ ਇਹਨਾਂ ਨੂੰ ਮਾਰ ਘੱਤਿਆ।
ਜੀ।
ਹਾਂਜੀ,
ਤੁਹਾਨੂੰ ਇਹ ਕਦੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਤਾਂ ਫਰਜ਼ੀ ਮੁਕਾਬਲਾ ਬਣਾ ਦਿੱਤਾ ਗਿਆ ਇਸ ਤਰੀਕੇ ਦੇ ਨਾਲ? ਪਹਿਲਾਂ ਚਾਰਾਜੋਈ ਵੀ ਕਰਦੇ ਹੋਵੋਗੇ ਉਹਨਾਂ ਨੂੰ ਛੁਡਾਉਣ ਦੇ ਲਈ?
ਚਾਰਾਂ ਤੇ ਕਰਦੇ ਅਸੀਂ, ਜਦੋਂ ਜਾਣੇ ਸਾਨੂੰ ਲੋਕ ਆਖ ਦਿੰਦੇ ਵੀ ਤੁਹਾਨੂੰ ਵੀ ਫੜ ਕੇ ਨਾ ਅੰਦਰ ਕਰ ਲੈਣਾ, ਸਾਨੂੰ ਜਾਣ ਹੀ ਨਹੀਂ ਦਿੰਦੇ ਅੰਦਰ।
ਜੀ।
ਸਾਨੂੰ ਧਮਕਾਉਂਦੇ ਆ ਦਿੰਦੇ, ਤੁਹਾਨੂੰ ਉੱਥੇ ਲੈ ਗਏ ਅੰਦਰ, ਤੁਹਾਨੂੰ ਵੀ ਫੜ ਕੇ ਉੱਥੇ ਬੰਨ੍ਹ ਲੈਣਾ ਨਾ, ਤੁਹਾਨੂੰ ਸਾਨੂੰ ਜਾਣ ਹੀ ਨਹੀਂ ਦਿੰਦੇ ਅੰਦਰ।
ਜੀ। ਜੀ। ਤੁਹਾਨੂੰ ਇਹ
ਸਾਡੇ ਜਿਹੜੇ ਮੋਹਤਬਾਰ ਬੰਦੇ ਜਾਂਦੇ ਵੀ ਸੀ, ਉਹਨਾਂ ਨੂੰ ਅੰਦਰ ਨਹੀਂ ਲੰਘਣ ਦਿੰਦੇ।
ਜੀ। ਜੀ।
ਹਾਂਜੀ।
ਤੁਹਾਨੂੰ ਇਹ ਕਦੋਂ ਪਤਾ ਲੱਗ ਜਾਂਦਾ ਕਿ ਉਹਨਾਂ ਦਾ ਮੁਕਾਬਲਾ ਬਣ ਗਿਆ, ਉਹਨਾਂ ਦੀ ਮੌਤ ਹੋ ਚੁੱਕੀ ਹੈ?
ਕੋਈ ਪੰਦਰਾਂ ਕੁ ਦਿਨ ਬਾਅਦ ਚ ਅਖਬਾਰਾਂ ਆ ਗਈਆਂ, ਲੋਕਾਂ ਨੇ ਪੜ੍ਹ ਪੁੜ ਕੇ ਸਾਡੇ ਘਰੇ ਆਉਣਾ ਜਾਣਾ ਚਾਲੂ ਕਰਤਾ।
ਜੀ।
ਪੀਲਾ ਤੁਹਾਡੇ ਤੇ ਬੰਦੇ ਮਾਰ ਕੇ ਤੇ ਨਾ ਮੁਕਾਬਲਾ ਬਣਾ ਕੇ ਲਾਗੇ ਪਿੰਡ ਘੜਕਾ ਵਾ, ਉੱਥੇ ਵੀ ਏਦਾਂ ਮੁਕਾਬਲਾ ਬਣਾ ਕੇ ਤੁਹਾਡੇ ਬੰਦੇ ਮਾਰ ਕੇ ਤੇ ਹੁਣ ਤੇ ਵਾਪਸ ਆਉਣ ਮਿਲਣੇ ਨਹੀਂ ਤੁਹਾਨੂੰ।
ਜੀ। ਜੀ।
ਹਾਂਜੀ।
ਤਾਂ ਕੀ ਜਿਹੜਾ ਹੁਣ ਫੈਸਲਾ ਆਇਆ, ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਜਿਹੜੇ ਦੋਸ਼ੀ ਸੀਗੇ, ਤਾਂ ਕੀ ਫੈਸਲੇ ਤੋਂ ਸੰਤੁਸ਼ਟ ਹੈਗੇ ਹੋ? ਫੈਸਲੇ ਨੂੰ ਠੀਕ ਲੱਗਦਾ ਕਿ ਠੀਕ ਹੋਇਆ? ਵੈਸੇ ਤਾਂ ਇਹ ਵੱਡਾ ਨੁਕਸਾਨ ਤੁਹਾਡੇ ਪਰਿਵਾਰਾਂ ਦਾ ਹੈ, ਪਰ ਫਿਰ ਵੀ ਫੈਸਲੇ ਤੋਂ ਕਿਵੇਂ ਦੇਖਦੇ ਹੋ ਫੈਸਲੇ ਨੂੰ?
ਫੈਸਲੇ ਤੋਂ ਅਸੀਂ ਚਲੋ ਬਹੁਤ ਖੁਸ਼ ਹਾਂ ਇਸ ਗੱਲੋਂ ਵੀ ਸਾਨੂੰ ਇਹ ਆ ਵੀ ਜਿਵੇਂ ਸਾਡਾ ਪਰਿਵਾਰ, ਸਾਡੇ ਬੱਚੇ ਸੀ, ਪਤੀ ਇਹ ਮੇਰੇ ਭੀਵੇਂ ਦੇ ਪਿਓ ਤੋਂ ਬਗਾਹ 'ਚ ਪਲਿਆ ਵਾ, ਹੁਣ ਇਹਨਾਂ ਦੇ ਵੀ ਬੱਚੇ ਦਾ ਵਿਛੋੜਾ ਪਿਆ, ਪਿਓਾਂ ਤੋਂ ਵਿਛੋੜਾ ਪਿਆ, ਇਹਨਾਂ ਦੇ ਬੱਚਿਆਂ ਨੂੰ ਵੀ ਪਤਾ ਲੱਗੂਗਾ ਵੀ ਪਿਓ ਤੇ ਪੁੱਤ ਦਾ ਕਿੱਦਾਂ ਦਾ ਵਿਛੋੜਾ ਹੁੰਦਾ ਵਾ।
ਜੀ। ਜੀ।
ਅਸੀਂ ਤੇ ਸ- ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਵਕੀਲਾਂ ਦਾ ਵੀ ਧੰਨਵਾਦ ਕਰਦੇ ਹਾਂ, ਜੱਜ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਸੀਬੀਆਈ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ।
ਜੀ। ਤੁਹਾਨੂੰ ਕੀ ਲੱਗਦਾ ਇੰਨਾ ਲੰਬਾ ਫੈਸਲਾ, ਇੰਨੇ ਸਮੇਂ ਬਾਅਦ ਫੈਸਲਾ ਆਉਣਾ, ਇਸ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਚਲੋ ਅਸੀਂ ਕਹਿੰਦੇ ਵੀ ਲੇਟ ਬਾਅਦ ਹੀ ਫੈਸਲਾ ਆਇਆ, ਪਰ ਸਾਡੇ ਹੱਕ 'ਚ ਆਇਆ।
ਜੀ।
ਹਾਂਜੀ।
ਤੁਹਾਨੂੰ ਜਦੋਂ ਕੇਸ ਚੱਲ ਰਿਹਾ ਸੀ ਕਿਸੇ ਤਰ੍ਹਾਂ ਦੀਆਂ ਧਮਕੀਆਂ ਵਗੈਰਾ ਤਾਂ ਨਹੀਂ ਦਿੰਦੇ ਸੀ? ਜਦੋਂ ਗਵਾਹੀਆਂ ਹੋ ਰਹੀਆਂ ਸੀ, ਸਭ ਕੁਝ ਹੋ ਰਿਹਾ ਸੀ ਅਦਾਲਤ 'ਚ?
ਧਮਕੀਆਂ ਵਾਧੂ ਦਿੰਦੇ ਸੀ, ਬੜੇ ਬੜੇ ਲੋਕਾਂ ਨੂੰ ਘਲਾਉਣਾ ਸਾਡੇ ਘਰੇ, ਜਿਨ੍ਹਾਂ ਦੇ ਘਰੇ ਇਹਨੇ ਸਾਡੀ ਭਰਜਾਈ ਨੇ ਕੰਮ ਕਰਨਾ, ਉਹਨਾਂ ਦੇ ਘਰਾਂ 'ਚ ਜਾ ਕੇ ਇਹਨੂੰ ਟੌਰਚਰ ਕਰਨਾ ਵੀ ਤੁਸੀਂ ਬਹਿ ਜਾਓ ਕੇਸ ਤੋਂ, ਤੁਸੀਂ ਸਾਨੂੰ ਤੁਹਾਨੂੰ ਇੰਨੇ ਪੈਸੇ ਦੇ ਦਾਂਗੇ, ਅਸੀਂ ਤੇ ਸਜ਼ਾ ਹੋ ਗਈ ਤੇ ਸਜ਼ਾ ਭੁਗਤ ਕੇ ਫੇਰ ਘਰੇ ਆ ਜਾਣਗੇ ਤੇ ਤੁਹਾਨੂੰ ਕੀ ਮਿਲੂਗਾ?
ਜੀ। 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 ਜੀ।
ਅੱਜ ਪੈਸੇ ਲੈ ਕੇ ਆਪਣੇ ਕੋਠੇ ਕੁੱਠੇ ਪਾ ਸਕਦੇ।
ਜੀ। ਤਾਂ ਜਿਹੜਾ ਹੈਗਾ ਤੁਹਾਡਾ ਪਰਿਵਾਰ ਦਾ ਸੰਬੰਧ ਦਲਿਤ ਪਰਿਵਾਰ ਦੇ ਨਾਲ ਸੀ?
ਨਾ ਨਾ, ਕੋਈ ਗਲਤ ਪਰਿਵਾਰ ਦਾ ਨਹੀਂ ਸਰ।
ਜੀ। ਦਲਿਤ ਦਲਿਤ ਪਰਿਵਾਰ, ਮਜ਼ਦੂਰ ਪਰਿਵਾਰ ਦੇ ਨਾਲ।
ਹਾਂਜੀ ਹਾਂਜੀ, ਮਜ਼ਦੂਰ ਪਰਿਵਾਰ ਦੇ ਨਾਲ ਸੰਬੰਧ ਆ।
ਜੀ।
ਦਿਹਾੜੀ ਧੱਪਾ ਕਰਕੇ ਅਸੀਂ ਆਪਣਾ ਗੁਜ਼ਾਰਾ ਕਰਦੇ ਹਾਂ।
ਜੀ। ਹੁਣ ਵੀ ਪਰਿਵਾਰ ਫਿਰ ਉਸੇ ਤਰ੍ਹਾਂ ਮਜ਼ਦੂਰੀ ਵਗੈਰਾ ਕਰਕੇ?
ਹਾਂਜੀ ਹਾਂਜੀ, ਹੁਣ ਵੀ ਅਸੀਂ ਮਜ਼ਦੂਰੀ ਕਰਦੇ ਹਾਂ। ਹੁਣ ਉਹਦੇ ਤੇ ਗੋਡੇ ਗੋਡੇ ਦੁਖਣ ਡਏ ਪਏ ਆ, ਉਹਦੇ ਤੇ ਵਿਚਾਰੀ ਤੋਂ ਤਾਂ ਕੰਮ ਹੀ ਨਹੀਂ ਹੁੰਦਾ, ਅਸੀਂ ਆਪ ਹੀ ਕਰਦੇ ਹਾਂ, ਤੁਹਾਨੂੰ ਪਤਾ ਹੀ।
ਜੀ।
ਹਾਂਜੀ।
ਤੁਹਾਡੇ ਭਰਾ ਦੇ ਬੱਚੇ ਕਿੰਨੇ ਸੀ?
ਇੱਕੋ ਇੱਕ ਬੇਟਾ ਮੇਰਾ, ਉਹਦਾ ਮੇਰੇ ਭਰਾ ਦਾ।
ਜੀ। ਜੀ।
ਹਾਂਜੀ। ਉਹ ਵੀ ਢਾਈ ਮਹੀਨੇ ਬਾਅਦ ਚ ਹੋਇਆ, ਉਹਦੀ ਡੈਥ ਹੋਣ ਤੋਂ ਬਾਅਦ ਚ ਢਾਈ ਮਹੀਨੇ ਬਾਅਦ ਚ ਹੋਇਆ।
ਇਸ ਫੈਸਲੇ ਜੀ। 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 ਫੈਸਲਾ ਠੀਕ ਮੰਨਦੇ ਹੋ, ਠੀਕ ਆਇਆ?
ਫੈਸਲਾ ਤੋਂ ਠੀਕ ਮੰਨਦੇ, ਗਾੜੀ ਹੁਣ ਸਰਕਾਰ ਗਾੜੀ ਮੰਗ ਰੱਖਾਂਗੇ ਵੀ ਇਹ ਬੱਚੇ ਨੂੰ ਨੌਕਰੀ ਦਿੱਤੀ ਜਾਵੇ, ਉਹਦੀ ਜਨਾਨੀ ਦੀ ਪੈਨਸ਼ਨ ਲੱਗੇ।
ਜੀ। ਜੀ।
ਹਾਂਜੀ।
ਇਹ ਪਰਿਵਾਰ ਨੇ, ਪਰਿਵਾਰ ਹੋਰ ਵੀ ਨੇ ਸਾਡੇ ਨਾਲ, ਮਾਤਾ ਨੇ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਿੰਦਰ ਕੌਰ ਆ।
ਜੀ।
ਹਾਂਜੀ।
ਕਿਹੜਾ ਪਰਿਵਾਰ ਦਾ ਤੁਹਾਡਾ ਮੈਂਬਰ?
ਮੇਰਾ ਵੀਰ ਦੇਸਾ ਸਿੰਘ ਸੀ।
ਜੀ।
ਹਾਂਜੀ।
ਉਹ ਕੀ ਕੰਮ ਕਾਰ ਕਰਦੇ ਸੀ?
ਉਹ ਇਹੋ ਡਿਊਟੀ ਕਰਦੇ ਸੀ ਪੁਲਿਸ ਦੀ।
ਜੀ। ਜੀ।
ਹਾਂਜੀ, ਗਨਮੈਨ ਸੀ ਤੇ ਉਹ ਘਰੋਂ ਠੇਕੇਦਾਰ ਜੋਗਿੰਦਰ ਦੇ ਲੈ ਗਏ ਡਿਊਟੀ ਕਰਦਿਆਂ ਨੂੰ ਤੇ ਝੂਠਾ ਕੁੱਟ ਮਾਰਿਆ ਥਾਣੇ ਵਿੱਚ, ਤੇ ਸਾਨੂੰ ਪਤਾ ਨਹੀਂ ਲੱਗਾ।
ਜੀ। ਜੀ। ਅੱਛਾ।
ਮੈਨੂੰ ਪਤਾ ਉਦੋਂ ਲੱਗਾ ਜੇ ਸਾਢੇ ਬਾਰਾਂ ਘਰੇ ਲਿਆਏ।
ਜੀ।
ਘਰ ਦੀ ਤਲਾਸ਼ੀ ਲਈ, ਘਰ ਸਾਡੇ ਕੁਛ ਨਾ ਨਿਕਲਿਆ।
ਜੀ।
ਮੈਂ ਅੱਠਾਂ ਸਾਲਾਂ ਦੀ ਹਾਂ ਜਦੋਂ ਦੀ ਮੇਰੀ ਗਵਾਹੀ ਜਾਈ ਹੈ। ਤੇ ਮੈਂ ਹਾਂਜੀ, ਤੇ ਮੈਂ ਕੋਠੇ ਤੇ ਡਰਦੀ ਚੜ੍ਹ ਗਈ।
ਅੱਛਾ, ਤੁਹਾਡੀ ਉਮਰ ਉਦੋਂ ਇੰਨੀ ਸੀ?
ਇਹ ਬਖਸ਼ਦੇ ਨਹੀਂ ਸੀ ਕਿਸੇ ਨੂੰ, ਮਾਰਦੇ ਸੀ, ਜੱਤਾਂ ਲੁੱਟਦੇ ਸੀ, ਬਹੁਤ ਮੰਦੇ ਹਾਲ ਕਰਦੇ ਸੀ।
ਜੀ। ਜੀ।
ਤੇ ਭਰਾ ਛੋਟੇ ਸੀ, ਇਹ ਪਾਸੇ ਆਸੇ ਕਰਤੇ ਸੀ।
ਜੀ।
ਤੁਹਾਨੂੰ ਵੀ ਪਰੇਸ਼ਾਨ ਕਰਦੇ ਰਹੇ?
ਹਾਂਜੀ, ਬੜਾ ਕਰਦੇ ਰਹੇ। ਅਸੀਂ ਤਾਂ ਲੋਕੇ ਪ- ਕੱਢੇ ਪੰਦਰਾਂ ਦਿਨ ਜਦੋਂ ਇਹਨਾਂ ਮਾਰਤੇ ਨਾ, ਅਖਬਾਰ ਤੋਂ ਸਾਨੂੰ ਪਤਾ ਲੱਗਾ।
ਜੀ ਜੀ।
ਪੰਦਰਾਂ ਦਿਨ ਅਸੀਂ ਘਰ ਵੜੇ ਨਹੀਂ ਤੇ ਘਰ ਨਹੀਂ ਵੜਦੇ।
ਤੁਹਾਨੂੰ ਅਖਬਾਰ ਦੇ ਜ਼ਰੀਏ ਇਹ ਜਿਹੜਾ ਖਬਰ ਦਾ ਪਤਾ ਲੱਗਦਾ ਹੈ?
ਆ ਹਾਂਜੀ ਹਾਂਜੀ, ਉਹਦੇ ਜਰੀਏ ਹੀ ਸਾਨੂੰ ਪਤਾ ਲੱਗਾ, ਉੱਦਾਂ ਨਹੀਂ।
ਜੀ
ਦਸ ਧੁੱਖ ਨਹੀਂ ਕੱਢੀ ਇਹਨਾਂ ਨੇ।
ਜੀ। ਕੀ ਕ- ਉਹ ਤਾਂ ਬੜਾ ਸਮਾਂ ਜਿਹੜਾ ਭਿਆਨਕ ਸਮਾਂ ਸੀਗਾ, ਉਦੋਂ ਬੜਾ ਨੁਕਸਾਨ ਹੋਇਆ ਤੁਹਾਡੇ ਪਰਿਵਾਰਾਂ ਨਾਲ।
ਹਾਂਜੀ। ਬੱਤੀ ਸਾਲ ਆ, ਹਾਂਜੀ। ਬਹੁਤ ਜ਼ਿਆਦਾ ਕੀਤਾ ਸੀ।
ਫਿਰ ਤੁਹਾਡੇ ਪਰਿਵਾਰਾਂ ਨਾਲ ਵੀ ਕਿਸੇ ਤਰ੍ਹਾਂ ਦਾ ਧੱਕਾ ਹੁੰਦਾ ਰਿਹਾ?
ਧੱਕਾ ਇਹੋ ਹੀ ਇਹਨਾਂ ਕੀਤਾ ਜ਼ਿਆਦਾ ਤੇ ਅਸੀਂ ਰੁਲ ਗਏ ਆ।
ਜੀ
ਧਮਕੀਆਂ ਦਿੰਦੇ ਸੀ ਜਦੋਂ ਜਾਂਦੇ ਸੀ ਮਗਰ ਪਾਪਾ ਜੀ, ਵਿਖਾਉਂਦੇ ਨਹੀਂ ਸੀ, ਥਾਣੇ 'ਚ ਲੰਘਣ ਨਹੀਂ ਸੀ ਦਿੰਦੇ।
ਜੀ।
ਹਾਂਜੀ।
ਤੁਸੀਂ ਅਹ, ਕੋਸ਼ਿਸ਼ ਕਰਦੇ ਸੀ ਕਿ ਉਹਨਾਂ ਨੂੰ ਛੁਡਾ ਲਿਆ ਜਾਵੇ, ਘਰ ਦੇ ਵਿੱਚ ਆ ਜਾਣ?
ਆ ਹਾਂਜੀ ਹਾਂਜੀ, ਭਈ ਆ ਜਾਣ, ਉਹ ਵੜਨ ਨਹੀਂ ਸੀ ਦਿੰਦੇ ਪੁਲਿਸ ਵਾਲੇ।
ਜੀ। ਕੀ ਦੋਸ਼ ਲਾਉਂਦੇ ਸੀ ਉਹਨਾਂ ਦੇ ਉੱਤੇ, ਕੀ
ਥਾਣੇ ਤੋਂ ਬਾਹਰ ਭਜਾ ਦਿੰਦੇ
ਦੋਸ਼
ਦੋਸ਼ ਲਾਉਂਦੇ ਸੀ?
ਜੋ ਸਰ ਪਤਾ ਨਹੀਂ ਲੱਗਦੇ, ਸਾਨੂੰ ਗੱਲ ਕਰਨ ਦਾ ਮੌਕਾ ਹੀ ਨਹੀਂ ਦਿੰਦੇ ਜੀ,
ਦੱਸੀ ਨਹੀਂ ਨਾ ਗ- ਗੱਲ ਤੇ ਦਿੰਦੇ ਨਹੀਂ
ਜੀ
ਧੱਕੇ ਮਾਰ ਕੇ ਬਾਹਰ ਕੱਢ ਦਿੰਦੇ, ਗੱਲ ਕਰਨੀ ਨਹੀਂ ਦਿੰਦੇ ਸਰ ਮੁਲਾਜ਼ਮ। ਜੇ ਅਸੀਂ ਜਾ ਕੇ ਨਾਂ ਲੈਨੇ ਹਾਂ ਤੇ ਭਜਾਉਂਦੇ ਸੀ ਜੀ ਉਸੇ ਟਾਈਮ।
ਜੀ।
ਹਾਂਜੀ,
ਬੜੇ ਮੰਦੇ ਹਾਲ।
ਤਾਂ ਫਿਰ ਤਾਂ ਪਰਿਵਾਰ ਦਾ ਬੜਾ ਔਖਾ ਗੁਜ਼ਾਰਾ ਹੁੰਦਾ ਹੋਵੇ।
ਬੜਾ ਔਖਾ ਕੀਤਾ ਵੀਰ ਜੀ ਗੁਜ਼ਾਰਾ ਅਸੀਂ ਬਹੁਤ ਜ਼ਿਆਦਾ।
ਜੀ।
ਛੋਟੇ ਛੋਟੇ ਨੇ, ਏਦਾਂ ਝੋਨੇ ਝਪਟੇ ਲਾਉਣੇ ਬੜੀ ਮੁਸ਼ਕਲ ਆਪਣੇ। ਹੁਣ ਇਹ ਸੰਭਲੇ, ਜਵਾਨ ਹੋਏ, ਫੇਰ ਸੁੱਖ ਥੋੜਾ ਜਿਹਾ ਆਇਆ। ਤੇ ਹੁਣ ਇਹ ਮਿਹਰਬਾਨੀ ਭਈ ਆ ਵੀਰ ਜੀ ਨੂੰ ਨੌਕਰੀ ਮਿਲ ਜੇ ਤੇ ਮਾਤਾ ਮੇਰੀ ਬਹੁਤ ਜ਼ਿਆਦਾ ਮੰਦੇ ਹਾਲ, ਉਹਦੀ ਪਿਲਸਣ ਲੱਗਦੇ।
ਹੂੰ। ਜੀ
ਅਸੀਂ ਤਿੰਨ ਭੈਣ ਭਰਾ ਵਾਂ ਤੇ ਸਾਨੂੰ ਕੋਈ ਖਰਚਾ ਦਿੱਤਾ ਜਾਵੇ।
ਜੀ। ਕੀ ਲੱਗਦਾ ਜਿਹੜਾ ਫੈਸਲਾ ਆਇਆ ਹੈ, ਬੱਤੀਆਂ ਤੇਤੀਆਂ ਸਾਲਾਂ ਬਾਅਦ ਇਹ ਫੈਸਲਾ ਆਉਂਦਾ?
ਫੈਸਲਾ ਸਾਨੂੰ ਇਹ ਖੁਸ਼ੀ ਹੋਈ ਆ ਵੀ ਜਿਹੜੇ ਇਹਨਾਂ ਨੂੰ ਉਮਰ ਭਰ ਦੀ ਸਜ਼ਾ ਹੋ ਗਈ ਆ।
ਜੀ।
ਹਾਂਜੀ, ਬਹੁਤ ਵਧੀਆ ਸਾਨੂੰ ਲੱਗਾ,
ਬਹੁਤ ਅਸੀਂ ਉੱਜੜੇ ਤੇ
ਹੂੰ
ਬਹੁਤ ਉਜੜੇ ਹਾਂ ਤੇ ਅੱਜ ਅਸੀਂ ਵਸਦੇ ਆ।
ਬਹੁਤ ਇੰਨਾ ਬਹੁਤ ਔਖੇ ਹੋਏ ਅਸੀਂ, ਨਿੱਕੇ ਨਿੱਕੇ ਹੁੰਦੇ ਆ ਜਦੋਂ ਦੇ ਅਸੀਂ।
ਤੁਹਾਨੂੰ ਲੱਗਦਾ ਇਹ ਫੈਸਲਾ ਠੀਕ ਹੈ, ਉਮਰ ਕੈਦ ਦੀ ਜਿਹੜੀ ਸਜ਼ਾ ਸੁਣਾ ਦਿੱਤੀ ਗਈ ਹੈ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਸਾਨੂੰ ਲੱਗੀ ਤੁਹਾਡੇ।
ਜੀ।
ਹਾਂਜੀ,
ਤੁਹਾਡਾ ਸਾਰੇ ਵਕੀਲਾਂ ਨੇ ਸਾਥ ਦਿੱਤਾ?
ਬਹੁਤ ਜ਼ਿਆਦਾ ਧੰਨਵਾਦ ਕਰਦੇ ਆ।
ਬਹੁਤ ਸਾਥ ਦਿੱਤਾ ਜੀ, ਸੀਬੀਆਈ ਨੇ ਵੀ ਸਾਡਾ ਬਹੁਤ ਸਾਥ ਦਿੱਤਾ।
ਤੁਹਾਡਾ ਕੰਮ ਸਾਨੂੰ ਇੱਥੋਂ ਤੱਕ ਪਹੁੰਚਾਤਾ।
ਅਸੀਂ ਇੰਨਾ ਚਾਹੁੰਦੇ ਹਾਂ ਵੀ ਅੱਗੇ ਤੋਂ ਵੀ ਹਰ ਇੱਕ ਦਾ ਹੱਕ ਮਿਲੇ, ਫੈਸਲਾ ਹੋਣਾ ਚਾਹੀਦਾ ਵਾ, ਕਿਸੇ ਨਾਲ ਵੀ ਕੋਈ ਧੋਖਾ ਨਹੀਂ ਹੋਣਾ ਚਾਹੀਦਾ,
ਹਾਂ, ਇਸ ਤਰ੍ਹਾਂ ਹੀ ਹੋਵੇ। ਹਾਂਜੀ
ਜੀ ਜੀ
ਹਾਂਜੀ।
ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਜੀ
ਹੁਣ ਇਹ ਮਿਹਰਬਾਨੀ ਹੈ ਭਈ ਆ ਵੀਰ ਜੀ ਨੂੰ ਨੌਕਰੀ ਮੈਂ ਦਵਾ ਦਿਓ ਤੇ ਮੰਮੀ ਦੀ ਪਿਲਸਣ ਲੱਗਦੇ, ਸਾਨੂੰ ਤਿੰਨਾਂ ਭੈਣ ਭਰਾਵਾਂ ਨੂੰ ਖਰਚਾ ਮਿਲ ਜੇ।
ਜੀ।
ਅਸੀਂ ਆਪਣੇ ਵੀਰ ਦਾ ਘਰੇ ਅਖੰਡ ਪਾਠ ਕਰਾ ਲਈਏ। ਸੱਤ ਬੱਤੀ ਸਾਲ ਪਾਠ ਨਹੀਂ ਹੋਇਆ ਉਹਦਾ ਨਾ, ਸੁਖਮਨੀ ਸਾਹਿਬ ਵੀ ਨਹੀਂ ਹੋਇਆ, ਗਰੀਬੀ ਇੰਨੀ ਪੈ ਗਈ ਸੀ।
ਨਹੀਂ ਕਰਵਾਇਆ?
ਤੇ ਹੁਣ ਮਿਲੂਗਾ ਸਾਨੂੰ ਕੁਝ ਦੋਗੇ, ਫੇਰ ਅਸੀਂ ਉਹਨਾਂ ਦਾ ਅਖੰਡ ਪਾਠ ਕਰਾਵਾਂਗੇ।
ਜੀ ਜੀ ਜੀ
ਇੰਨੀ ਜੋਗੇ ਨਹੀਂ ਹਾਂ। ਇੰਨੀ ਮਿਹਰਬਾਨੀ, ਧੰਨਵਾਦ।
ਜੀ। ਐਡਵੋਕੇਟ ਪੁਸ਼ਪਿੰਦਰ ਸਿੰਘ ਹੋਣੀ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਰ, ਜਿਹੜੀ ਅੱਜ ਸਜ਼ਾ ਸੁਣਾਈ ਗਈ ਹੈ, ਕੀ ਸਜ਼ਾ ਸੁਣਾਈ ਗਈ ਹੈ, ਕੀ ਜੁਰਮਾਨਾ ਕੀਤਾ ਗਿਆ?
ਸਰ ਦੇਖੋ, ਇਹ ਫਰਾਈਡੇ ਨੂੰ ਇਹਨਾਂ ਨੂੰ ਕਨਵਿਕਸ਼ਨ ਡਿਕਲੇਅਰ ਕਰਤਾ ਸੀਗਾ ਜੀ।
ਜੀ
ਅੱਜ ਤਾਰੀਖ ਰੱਖੀ ਸੀ ਕਿ ਸਜ਼ਾ ਸਜਾਉਣ ਲਈ, ਤੇ ਅੱਜ ਇਹਨਾਂ ਨੂੰ ਸੈਕਸ਼ਨ ਤਿੰਨ ਸੌ ਦੋ ਦੇ ਵਿੱਚ life imprisonment with two lakh fine, ਤੇ ਦੋ ਸੌ ਅਠਾਰਾਂ ਦੇ ਵਿੱਚ ਤਿੰਨ ਸਾਲ ਦੀ ਤੇ ਇੱਕ ਲੱਖ ਰੁਪਇਆ ਜੁਰਮਾਨਾ, ਤੇ ਐਦਾਂ ਹੋਰ ਧਾਰਾਂ ਦੇ ਵਿੱਚ ਇਹਨਾਂ ਨੇ ਸਜ਼ਾ ਸੁਣਾਈ ਆ, ਤੇ ਕੁੱਲ ਇਹਨਾਂ ਨੂੰ ਚਾਰ ਲੱਖ ਰੁਪਇਆ ਜੁਰਮਾਨਾ ਪਰ ਅਕਿਊਜ਼ ਨੂੰ ਪਿਆ, ਜਿਹੜਾ ਕੁੱਲ ਮਿਲਾ ਕੇ ਵੀਹ ਲੱਖ ਰੁਪਇਆ ਹੁੰਦਾ, ਜੋ ਸਾਰੀ ਫੈਮਿਲੀਜ਼ ਦੇ ਵਿੱਚ ਡਿਵਾਈਡ ਹੋਊ।
ਜੀ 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 ਜੀ। ਜਦੋਂ ਇਹ ਫੈਸਲਾ ਆਉਂਦਾ ਹੈ, ਪਰਿਵਾਰ ਠੀਕ ਮਹਿਸੂਸ ਕਰ ਰਹੇ ਨੇ ਕਿ ਚਲੋ ਠੀਕ ਫੈਸਲਾ ਹੈ, ਹਾਲਾਂਕਿ ਬੱਤੀ ਤੇਤੀ ਸਾਲਾਂ ਬਾਅਦ ਇਹ ਫੈਸਲਾ ਆਉਂਦਾ ਹੈ?
ਸਰ ਦੇਖੋ, ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਅੱਜ ਸੈਟੀਸਫੈਕਸ਼ਨ ਸਾਨੂੰ ਨਜ਼ਰ ਆਈ ਹੈ ਕਿ ਇੱਕ ਜਿਹੜੇ ਉਹਨਾਂ ਦੇ ਪਰਿਵਾਰਾਂ ਨਾਲ ਧੱਕਾ ਹੋਇਆ ਸੀਗਾ ਜੀ, ਅੱਜ ਕਿਤੇ ਨਾ ਕਿਤੇ ਸਾਨੂੰ ਲੱਗ ਰਿਹਾ ਕਿ ਉਹ ਕੋਰਟ ਦੇ ਇਸ ਆਰਡਰ ਤੋਂ ਸੈਟੀਸਫਾਈਡ ਨੇ।
ਹੂੰ ਜੀ।
ਹਾਂਜੀ।
ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਪੱਖ ਜਾਂ ਅਖੀਰਲੇ ਸਮੇਂ ਦੇ ਉੱਤੇ ਦਲੀਲਾਂ ਪੇਸ਼ ਕੀਤੀਆਂ ਗਈਆਂ, ਉਹਨਾਂ ਦੇ ਵੱਲੋਂ ਕੀ ਸੀ, ਕਿਸ ਤਰ੍ਹਾਂ ਉਹ ਮਹਿਸੂਸ ਕਰ ਰਹੇ ਸੀ ਜਦੋਂ?
ਦੇਖੋ ਸਰ, ਉਹਨਾਂ ਨੇ ਤਾਂ ਅਕਿਊਜ਼ ਨੇ ਤਾਂ ਆਪਣਾ ਜਿਹੜਾ ਪੱਖ ਆ, ਤੁਸੀਂ ਬੈਟਰ ਉਹਨਾਂ ਤੋਂ ਪੁੱਛ ਸਕਦੇ ਹੋ ਕੀ ਹੈ ਜੀ।
ਜੀ।
ਬਾਕੀ ਉਹਨਾਂ ਨੇ ਤਾਂ ਆਪਣਾ ਜੋ ਪੱਖ ਆ ਆਪਣੇ ਲੀਗਲੀ ਅਕੋਰਡਿੰਗਲੀ ਦੱਸਣਾ ਜੀ, ਤੇ ਕੋਰਟ ਨੇ ਆਪਣੇ on the grounds of paper ਤੇ ਲਾਅ ਦੇ ਅਕੋਰਡਿੰਗਲੀ ਡਿਸਾਈਡ ਕਰਨਾ।
ਹੂੰ ਜੀ। ਤੁਹਾਨੂੰ ਲੱਗਦਾ ਕਿ ਜਦੋਂ ਇਸ ਤਰ੍ਹਾਂ ਦੇ ਫੈਸਲੇ ਆਉਂਦੇ ਨੇ ਤਾਂ ਹੋਰ ਜਿਹੜੇ ਬਹੁਤ ਸਾਰੇ ਕੇਸ ਨੇ ਜਿੱਥੇ ਝੂਠੇ ਪੁਲਿਸ ਮੁਕਾਬਲੇ ਦੀ ਚਰਚਾ ਹੁੰਦੀ ਰਹਿੰਦੀ ਹੈ, ਉਹਨਾਂ ਲਈ ਵੀ ਇੱਕ ਰਾਹ ਖੁੱਲ੍ਹਦਾ ਜਦੋਂ ਇਸ ਤਰ੍ਹਾਂ ਦੇ ਅਦਾਲਤ ਦੇ ਵੱਲੋਂ ਫੈਸਲੇ ਆਉਂਦੇ ਨੇ?
ਸਰ ਦੇਖੋ ਜੀ, ਜਦੋਂ ਇਦਾਂ ਦੇ ਫੈਸਲੇ ਆਉਂਦੇ ਨੇ ਜੀ, ਉਹ ਫੈਸਲਿਆਂ ਦੇ ਨਾਲ ਆਮ ਇੱਕ ਸਿਵਿਲੀਅਨ ਦਾ ਸਿਸਟਮ ਦੇ ਵਿੱਚ ਫੇਥ ਵੱਧਦਾ, ਉਹ ਸਿਕਿਉਰ ਫੀਲ ਕਰਦਾ ਹੈ, ਫ੍ਰੀ ਫੀਲ ਕਰਦਾ ਹੈ, ਸੇਫ ਮਹਿਸੂਸ ਕਰਦਾ ਹੈ ਕਿ ਇੰਨਾ ਜਦੋਂ ਸਿਸਟਮ ਤੁਹਾਨੂੰ ਇੱਕ ਸਪੋਰਟ ਕਰਦਾ ਹੈ ਤਾਂ ਉਹ ਉਹਨੂੰ ਇੱਕ ਹੈਪੀਨੈਸ ਲੈਵਲ ਵੀ ਵੱਧਦਾ ਉਹਦਾ, ਸੇਫ ਕਰ ਮਹਿਸੂਸ ਕਰਦਾ।
ਜੀ। ਜੀ। ਜੀ।
ਜਦੋਂ ਕੋਈ ਫੈਸਲੇ ਅਗੇਂਸਟ ਆਉਂਦੇ ਨੇ ਜਾਂ ਠੀਕ ਨਹੀਂ ਆਉਂਦੇ ਹੁੰਦੇ ਤਾਂ ਥੋੜਾ ਇਨਸਿਕਿਉਰ ਤਾਂ ਮਹਿਸੂਸ ਕਰਦਾ। ਸੋ ਅੱਜ ਸਾਨੂੰ ਕਿਤੇ ਨਾ ਕਿਤੇ ਪਰਿਵਾਰਾਂ 'ਚ ਰਾਹਤ ਮਹਿਸੂਸ ਮਿਲੀ।
ਜੀ। ਪਰ ਜਿਵੇਂ ਪਰਿਵਾਰ ਕਹਿ ਰਹੇ ਨੇ ਕਿ ਸਾਡੀ ਆਰਥਿਕ ਹਾਲਤ ਬੜੀ ਮਾੜੀ ਆ, ਅਸੀਂ ਬੜੇ ਮਾੜੇ ਸਮੇਂ ਚੋਂ ਗੁਜ਼ਰੇ ਹਾਂ, ਇਸ ਤਰੀਕੇ ਦੇ ਨਾਲ ਉਹ ਕਹਿੰਦੇ ਨੇ ਵੀ ਸਾਡੀ ਸਹਾਇਤਾ ਵਗੈਰਾ ਵੀ ਕੁਝ ਸਰਕਾਰ ਦੇ ਵੱਲੋਂ ਜਾਂ ਉਸ ਤਰੀਕੇ ਦੇ ਤੁਹਾਨੂੰ ਲੱਗਦਾ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ ਜੀ, ਜੇ ਫਾਈਨੈਂਸ਼ੀਅਲ ਐਂਗਲ ਆ, ਫਾਈਨੈਂਸ਼ੀਅਲ ਐਂਗਲ ਤਾਂ ਸਾਡੇ ਹਿਸਾਬ ਨਾਲ ਕੁਝ ਵੀ ਨਹੀਂ ਹੈਗਾ ਜੀ।
ਜੀ।
ਕੋਈ ਇੱਕ ਪਰਿਵਾਰ ਦਾ ਜੀ ਚਲੇ ਜਾਣਾ, ਜਿਹਨੇ ਬੱਤੀ ਸਾਲ ਕਮਾ ਕੇ ਆਪਣੇ ਪਰਿਵਾਰ ਨੂੰ ਪਾਲਣਾ ਹੈ, ਉਹ ਤਾਂ ਬਹੁਤ ਵੱਡੀ ਰਕਮ ਹੁੰਦੀ ਹੈ ਜੀ।
ਜੀ।
ਹੁਣ ਜੇ ਤੁਸੀਂ ਇੱਕ ਇੱਕ ਪਰਿਵਾਰ ਨੂੰ ਲਾਓ, ਉਹਨਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾਉਣਾ, ਇੱਕ ਚੰਗੀ ਐਜੂਕੇਸ਼ਨ ਦੇਣੀ, ਇੱਕ ਲਾਈਫ ਸਟਾਈਲ ਚੰਗਾ ਦੇਣਾ, ਜੋ ਦੀਨ ਦੁਨੀਆ ਦੀਆਂ ਸੁੱਖ ਸਹੂਲਤਾਂ ਇੱਕ ਫਾਦਰ ਨੇ ਦੇਣੀਆਂ ਹੁੰਦੀਆਂ, ਜਿੰਨੀ ਵੀ ਜਿਹਦੀ ਫੁਰਸਤ ਹੁੰਦੀ ਹੈ ਕਰਦਾ, ਉਸ ਤੋਂ ਤਾਂ ਵਾਂਝੇ ਹੀ ਰਹੇ ਨੇ ਜੀ।
ਇਹ ਕਹਾਣੀ ਉਹਨਾਂ ਪਰਿਵਾਰਾਂ ਦੀ ਹੈਗੀ ਹੈ ਜਿਨ੍ਹਾਂ ਨੂੰ ਉਜਾੜਿਆ ਗਿਆ। ਉਜਾੜੇ ਇਸ ਤਰੀਕੇ ਨਾਲ ਗਿਆ ਕਿ ਉਹਨਾਂ ਦੇ ਪਰਿਵਾਰਾਂ ਦੇ ਜੀਆਂ ਨੂੰ ਖਤਮ ਕੀਤਾ ਗਿਆ। ਇਹ ਸਰਬਜੀਤ ਦੀ ਕਹਾਣੀ ਨਹੀਂ, ਬਹੁਤ ਸਾਰੇ ਸਰਬਜੀਤਾਂ ਦੀ ਕਹਾਣੀ ਹੈ ਜਿਨ੍ਹਾਂ ਦੇ ਨਾਲ ਇਹ ਸਭ ਕੁਝ ਵਾਪਰ ਜਾਂਦਾ ਹੈ। ਅੱਖਾਂ ਦੇ ਵਿੱਚ ਹੰਝੂ ਨੇ, ਬੇਵਸੀ ਹੈ, ਪਰ ਫਿਰ ਵੀ ਪਰਿਵਾਰ ਕਹਿ ਰਹੇ ਨੇ ਕਿ ਇਨਸਾਫ ਮਿਲਿਆ ਤਾਂ ਸਭ ਠੀਕ ਹੈ। ਪਰ ਪਰਿਵਾਰਾਂ ਦਾ ਇਹ ਵੀ ਕਹਿਣਾ ਆ ਕਿ ਸਾਡਾ ਉਜਾੜਾ ਹੋਇਆ, ਸਾਡੇ ਨਾਲ ਜੋ ਧੱਕਾ ਹੋਇਆ ਉਸ ਦੀ ਭਰਪਾਈ ਕੌਣ ਕਰੇਗਾ। ਇਹ ਉਹ ਸਰਬਜੀਤ ਹੈ ਜਿਹੜਾ ਸਿਰਫ ਖੇਤੀ ਕਰਦਾ ਸੀ, ਖੇਤੀ ਦੇ ਨਾਲ ਸਿਰਫ ਆਪਣੇ ਕੰਮਾਂ ਵੱਲ ਧਿਆਨ ਦਿੰਦਾ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਮੈਨੂੰ ਅੱਤਵਾਦੀ ਕਹਿ ਕੇ ਪੁਲਿਸ ਮੁਕਾਬਲਾ ਬਣਾ ਦੇਣਗੇ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।